ਅਜਨਾਲੇ ਦੇ ਹੜ੍ਹ ਪੀੜਤ ਭਰਾਵਾਂ ਨੂੰ ਜਿਹੜਾ ਉਹ ਮੁਆਵਜ਼ਾ ਜਿਹੜਾ ਵੰਡਿਆ। ਅੱਜ ਅਸੀਂ ਅੱਠ ਪਿੰਡਾਂ ਦੇ ਜਿਨ੍ਹਾਂ ਦੀ ਫਸਲ ਖਰਾਬ ਹੋਈ ਸੀਗੀ, ਉਹਨਾਂ ਨੂੰ ਮੁਆਵਜ਼ਾ ਦਿੱਤਾ। ਅਸੀਂ ਜਿਉਂ-ਜਿਉਂ ਸਾਡਾ ਕੇਸ ਤਿਆਰ ਹੋਈ ਜਾਂਦੇ ਆ, ਤਿਉਂ-ਤਿਉਂ ਅਸੀਂ ਪੈਸੇ ਜਿਹੜੇ ਪਾਈ ਜਾਂਦੇ ਆ ਔਰ ਚੈੱਕ ਜਿਹੜੇ ਆ ਵੰਡੀ ਜਾਂਦੇ ਆ। ਸੋ ਅੱਜ ਅਸੀਂ 450 ਬੰਦੇ ਨੂੰ, ਮਤਲਬ ਜਿਹੜਾ ਉਹ ਅੱਠ ਪਿੰਡਾਂ ਦੇ 450 ਜਿਹੜੇ ਕਿਸਾਨ ਸੀਗੇ, ਉਹਨਾਂ ਨੂੰ ਦਿੱਤਾ। ਚੱਕ ਡੋਗਰਾਂ, ਚੱਕ ਫੂਲਾ, ਕੋਟਲੀ ਜਮੀਰ ਸਿੰਘ, ਰਮਦਾਸ, ਕਤਲੇ, ਨੰਗਲ ਸੋਹਲ, ਸੰਮੋਵਾਲ ਤੇ ਗੱਗੋਮਾਲ ਦੋ। ਔਰ ਅਗਲੇ ਵੀਕ ਫੇਰ ਅਸੀਂ, ਹਰ ਵੀਕ ਹੀ ਅਸੀਂ ਜਿਹੜਾ ਮੁਆਵਜ਼ਾ ਆਪਣੇ ਕਿਸਾਨਾਂ ਨੂੰ ਜਿਹੜਾ ਲਗਾਤਾਰ ਦੇ ਰਹੇ ਹਾਂ। ਬਸ ਜਿਹਦੇ ਜਿਹਦੇ ਤਿਆਰ ਹੋਈ ਜਾਂਦੇ ਸੀ, ਉਸੇ ਵੇਲੇ ਵੰਡੀ ਜਾਂਦੇ ਆ। ਜੇ ਕੋਈ ਰਹਿ ਜਾਂਦਾ, ਕਿਸੇ ਦਾ ਨਹੀਂ ਬਣਿਆ ਜਾਂ ਉਹਦੇ ਕੋਲ ਬੈਂਕ ਅਕਾਊਂਟ ਦੇ ਵਿੱਚ ਪ੍ਰੋਬਲਮ ਹੈ, ਤਾਂ ਐਸਡੀਐਮ ਸਾਹਿਬ ਦੇ ਦਫ਼ਤਰ ਆ ਕੇ ਐਸਡੀਐਮ ਸਾਹਿਬ ਨੂੰ ਮਿਲ ਲੈਣ। ਪੰਜਾਬ ਸਰਕਾਰ ਨੇ ਹਦਾਇਤ ਕੀਤੀ ਹੈ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਹਦਾਇਤ ਕੀਤੀ ਹੈ ਕਿ ਹਰ ਬੰਦੇ ਨੂੰ ਜਿਹਦਾ ਵੀ ਨੁਕਸਾਨ ਹੋਇਆ, ਉਹਨੂੰ ਮੁਆਵਜ਼ਾ ਜਿਹੜਾ ਦਿੱਤਾ ਜਾਵੇ। ਅਜਨਾਲੇ ਦੇ ਹੜ੍ਹ ਪੀੜਤ ਭਰਾਵਾਂ ਨੂੰ ਜਿਹੜਾ ਉਹ ਮੁਆਵਜ਼ਾ ਜਿਹੜਾ ਵੰਡਿਆ। ਅੱਜ ਅਸੀਂ ਅੱਠ ਪਿੰਡਾਂ ਦੇ ਜਿਨ੍ਹਾਂ ਦੀ ਫਸਲ ਖਰਾਬ ਹੋਈ ਸੀਗੀ, ਉਹਨਾਂ ਨੂੰ ਮੁਆਵਜ਼ਾ ਦਿੱਤਾ। ਅਸੀਂ ਜਿਉਂ-ਜਿਉਂ ਸਾਡਾ ਕੇਸ ਤਿਆਰ ਹੋਈ ਜਾਂਦੇ ਆ, ਤਿਉਂ-ਤਿਉਂ ਅਸੀਂ ਪੈਸੇ ਜਿਹੜੇ ਪਾਈ ਜਾਂਦੇ ਆ ਔਰ ਚੈੱਕ ਜਿਹੜੇ ਆ ਵੰਡੀ ਜਾਂਦੇ ਆ। ਸੋ ਅੱਜ ਅਸੀਂ 450 ਬੰਦੇ ਨੂੰ, ਮਤਲਬ ਜਿਹੜਾ ਉਹ ਅੱਠ ਪਿੰਡਾਂ ਦੇ 450 ਜਿਹੜੇ ਕਿਸਾਨ ਸੀਗੇ, ਉਹਨਾਂ ਨੂੰ ਦਿੱਤਾ। ਚੱਕ ਡੋਗਰਾਂ, ਚੱਕ ਫੂਲਾ, ਕੋਟਲੀ ਜਮੀਰ ਸਿੰਘ, ਰਮਦਾਸ, ਕਤਲੇ, ਨੰਗਲ ਸੋਹਲ, ਸੰਮੋਵਾਲ ਤੇ ਗੱਗੋਮਾਲ ਦੋ। ਔਰ ਅਗਲੇ ਵੀਕ ਫੇਰ ਅਸੀਂ, ਹਰ ਵੀਕ ਹੀ ਅਸੀਂ ਜਿਹੜਾ ਮੁਆਵਜ਼ਾ ਆਪਣੇ ਕਿਸਾਨਾਂ ਨੂੰ ਜਿਹੜਾ ਲਗਾਤਾਰ ਦੇ ਰਹੇ ਹਾਂ। ਬਸ ਜਿਹਦੇ ਜਿਹਦੇ ਤਿਆਰ ਹੋਈ ਜਾਂਦੇ ਸੀ, ਉਸੇ ਵੇਲੇ ਵੰਡੀ ਜਾਂਦੇ ਆ। ਜੇ ਕੋਈ ਰਹਿ ਜਾਂਦਾ, ਕਿਸੇ ਦਾ ਨਹੀਂ ਬਣਿਆ ਜਾਂ ਉਹਦੇ ਕੋਲ ਬੈਂਕ ਅਕਾਊਂਟ ਦੇ ਵਿੱਚ ਪ੍ਰੋਬਲਮ ਹੈ, ਤਾਂ ਐਸਡੀਐਮ ਸਾਹਿਬ ਦੇ ਦਫ਼ਤਰ ਆ ਕੇ ਐਸਡੀਐਮ ਸਾਹਿਬ ਨੂੰ ਮਿਲ ਲੈਣ। ਪੰਜਾਬ ਸਰਕਾਰ ਨੇ ਹਦਾਇਤ ਕੀਤੀ ਹੈ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਹਦਾਇਤ ਕੀਤੀ ਹੈ ਕਿ ਹਰ ਬੰਦੇ ਨੂੰ ਜਿਹਦਾ ਵੀ ਨੁਕਸਾਨ ਹੋਇਆ, ਉਹਨੂੰ ਮੁਆਵਜ਼ਾ ਜਿਹੜਾ ਦਿੱਤਾ ਜਾਵੇ। ਅਜਨਾਲੇ ਦੇ ਹੜ੍ਹ ਪੀੜਤ ਭਰਾਵਾਂ ਨੂੰ ਜਿਹੜਾ ਉਹ ਮੁਆਵਜ਼ਾ ਜਿਹੜਾ ਵੰਡਿਆ। ਅੱਜ ਅਸੀਂ ਅੱਠ ਪਿੰਡਾਂ ਦੇ ਜਿਨ੍ਹਾਂ ਦੀ ਫਸਲ ਖਰਾਬ ਹੋਈ ਸੀਗੀ, ਉਹਨਾਂ ਨੂੰ ਮੁਆਵਜ਼ਾ ਦਿੱਤਾ। ਅਸੀਂ ਜਿਉਂ-ਜਿਉਂ ਸਾਡਾ ਕੇਸ ਤਿਆਰ ਹੋਈ ਜਾਂਦੇ ਆ, ਤਿਉਂ-ਤਿਉਂ ਅਸੀਂ ਪੈਸੇ ਜਿਹੜੇ ਪਾਈ ਜਾਂਦੇ ਆ ਔਰ ਚੈੱਕ ਜਿਹੜੇ ਆ ਵੰਡੀ ਜਾਂਦੇ ਆ। ਸੋ ਅੱਜ ਅਸੀਂ 450 ਬੰਦੇ ਨੂੰ, ਮਤਲਬ ਜਿਹੜਾ ਉਹ ਅੱਠ ਪਿੰਡਾਂ ਦੇ 450 ਜਿਹੜੇ ਕਿਸਾਨ ਸੀਗੇ, ਉਹਨਾਂ ਨੂੰ ਦਿੱਤਾ। ਚੱਕ ਡੋਗਰਾਂ, ਚੱਕ ਫੂਲਾ, ਕੋਟਲੀ ਜਮੀਰ ਸਿੰਘ, ਰਮਦਾਸ, ਕਤਲੇ, ਨੰਗਲ ਸੋਹਲ, ਸੰਮੋਵਾਲ ਤੇ ਗੱਗੋਮਾਲ ਦੋ। ਔਰ ਅਗਲੇ ਵੀਕ ਫੇਰ ਅਸੀਂ, ਹਰ ਵੀਕ ਹੀ ਅਸੀਂ ਜਿਹੜਾ ਮੁਆਵਜ਼ਾ ਆਪਣੇ ਕਿਸਾਨਾਂ ਨੂੰ ਜਿਹੜਾ ਲਗਾਤਾਰ ਦੇ ਰਹੇ ਹਾਂ। ਬਸ ਜਿਹਦੇ ਜਿਹਦੇ ਤਿਆਰ ਹੋਈ ਜਾਂਦੇ ਸੀ, ਉਸੇ ਵੇਲੇ ਵੰਡੀ ਜਾਂਦੇ ਆ। ਜੇ ਕੋਈ ਰਹਿ ਜਾਂਦਾ, ਕਿਸੇ ਦਾ ਨਹੀਂ ਬਣਿਆ ਜਾਂ ਉਹਦੇ ਕੋਲ ਬੈਂਕ ਅਕਾਊਂਟ ਦੇ ਵਿੱਚ ਪ੍ਰੋਬਲਮ ਹੈ, ਤਾਂ ਐਸਡੀਐਮ ਸਾਹਿਬ ਦੇ ਦਫ਼ਤਰ ਆ ਕੇ ਐਸਡੀਐਮ ਸਾਹਿਬ ਨੂੰ ਮਿਲ ਲੈਣ। ਪੰਜਾਬ ਸਰਕਾਰ ਨੇ ਹਦਾਇਤ ਕੀਤੀ ਹੈ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਹਦਾਇਤ ਕੀਤੀ ਹੈ ਕਿ ਹਰ ਬੰਦੇ ਨੂੰ ਜਿਹਦਾ ਵੀ ਨੁਕਸਾਨ ਹੋਇਆ, ਉਹਨੂੰ ਮੁਆਵਜ਼ਾ ਜਿਹੜਾ ਦਿੱਤਾ ਜਾਵੇ। ਅਜਨਾਲੇ ਦੇ ਹੜ੍ਹ ਪੀੜਤ ਭਰਾਵਾਂ ਨੂੰ ਜਿਹੜਾ ਉਹ ਮੁਆਵਜ਼ਾ ਜਿਹੜਾ ਵੰਡਿਆ। ਅੱਜ ਅਸੀਂ ਅੱਠ ਪਿੰਡਾਂ ਦੇ ਜਿਨ੍ਹਾਂ ਦੀ ਫਸਲ ਖਰਾਬ ਹੋਈ ਸੀਗੀ, ਉਹਨਾਂ ਨੂੰ ਮੁਆਵਜ਼ਾ ਦਿੱਤਾ। ਅਸੀਂ ਜਿਉਂ-ਜਿਉਂ ਸਾਡਾ ਕੇਸ ਤਿਆਰ ਹੋਈ ਜਾਂਦੇ ਆ, ਤਿਉਂ-ਤਿਉਂ ਅਸੀਂ ਪੈਸੇ ਜਿਹੜੇ ਪਾਈ ਜਾਂਦੇ ਆ ਔਰ ਚੈੱਕ ਜਿਹੜੇ ਆ ਵੰਡੀ ਜਾਂਦੇ ਆ। ਸੋ ਅੱਜ ਅਸੀਂ 450 ਬੰਦੇ ਨੂੰ ਮਤਲਬ ਜਿਹੜਾ ਉਹ ਅੱਠ ਪਿੰਡਾਂ ਦੇ 450 ਜਿਹੜੇ ਕਿਸਾਨ ਸੀਗੇ, ਉਹਨਾਂ ਨੂੰ ਦਿੱਤਾ। ਚੱਕ ਡੋਗਰਾਂ, ਚੱਕ ਫੂਲਾ, ਕੋਟਲੀ ਜਮੀਰ ਸਿੰਘ, ਰਮਦਾਸ, ਕਤਲੇ, ਨੰਗਲ ਸੋਹਲ, ਸੰਮੋਵਾਲ ਤੇ ਗੱਗੋਮਾਹਲ ਦੋ। ਔਰ ਅਗਲੇ ਵੀਕ ਫੇਰ ਅਸੀਂ ਹਰ ਵੀਕ ਹੀ ਅਸੀਂ ਜਿਹੜਾ ਮੁਆਵਜ਼ਾ ਆਪਣੇ ਕਿਸਾਨਾਂ ਨੂੰ ਜਿਹੜਾ ਲਗਾਤਾਰ ਦੇ ਰਹੇ ਹਾਂ। ਬਸ ਜਿਹਦੇ ਜਿਹਦੇ ਤਿਆਰ ਹੋਈ ਜਾਂਦੇ ਸੀ, ਉਸੇ ਵੇਲੇ ਵੰਡੀ ਜਾਂਦੇ ਆ। ਜੇ ਕੋਈ ਰਹਿ ਜਾਂਦਾ, ਕਿਸੇ ਦਾ ਨਹੀਂ ਬਣਿਆ ਜਾਂ ਉਹਦੇ ਕੋਲ ਬੈਂਕ ਅਕਾਊਂਟ ਦੇ ਵਿੱਚ ਪ੍ਰੋਬਲਮ ਹੈ, ਤਾਂ ਐਸਡੀਐਮ ਸਾਹਿਬ ਦੇ ਦਫ਼ਤਰ ਆ ਕੇ ਐਸਡੀਐਮ ਸਾਹਿਬ ਨੂੰ ਮਿਲ ਲੈਣ। ਪੰਜਾਬ ਸਰਕਾਰ ਨੇ ਹਦਾਇਤ ਕੀਤੀ ਹੈ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਹਦਾਇਤ ਕੀਤੀ ਹੈ ਕਿ ਹਰ ਬੰਦੇ ਨੂੰ ਜਿਹਦਾ ਵੀ ਨੁਕਸਾਨ ਹੋਇਆ, ਉਹਨੂੰ ਮੁਆਵਜ਼ਾ ਜਿਹੜਾ ਦਿੱਤਾ ਜਾਵੇ।